ਕੀ ਮੈਂ ਤਿੰਨ ਵਾਰ ਪਾਕਿਸਤਾਨ ਲੰਘ ਕੇ ਵੀ ਜਾ ਆਇਆ, ਤਾਲਿਬਾਨ ਚ। ਅੱਛਾ। ਤਿੰਨ ਵਾਰ ਉੱਥੇ ਮਸ਼ੀਨ ਲੱਦੀ। ਸਾਡੇ ਕੱਚੇ ਘਰ ਤੇ, ਉਦੋਂ ਲੋਕ ਪੱਕੇ ਤੇ।
ਅੱਛਾ ਜੀ।
ਹੁਣ ਘਰ ਪੱਕੇ ਨੇ, ਲੋਕ ਕੱਚੇ ਨੇ।
ਜੀ, ਸਹੀ ਗੱਲ ਹੈ ਜੀ।
ਅੱਜ ਤੂੰ ਬੋਤਲ ਲਿਆ, ਆਥਣ ਨੂੰ ਮੁੰਡੇ ਸਤਿ ਸ੍ਰੀ ਅਕਾਲ ਕਰ ਦੇਣਗੇ, ਨਹੀਂ ਪਤਾ ਵੀ ਦੋ ਹੀ ਆ ਜਾਣਾ। ਦੱਸ ਕੀ ਕਰੇਗਾ?
ਸਹੀ ਗੱਲ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਸਾਡੇ YouTube channel SinghVlogsHL ਤੇ। ਉਮੀਦ ਕਰਦੇ ਹਾਂ ਕਿ ਸਾਰੇ ਤੰਦਰੁਸਤ ਹੋਵੋਗੇ, ਸਹੀ ਹੋਵੋਗੇ। ਤੇ ਅੱਜ ਹੋਣ ਜਾ ਰਿਹਾ ਜੀ ਰੰਗੀਆਂ ਪਿੰਡ, ਜਿਹੜੇ ਬਾਬਾ ਜੀ ਸਾਨੂੰ ਮਿਲੇ ਸੀ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਸੀ, ਉਸ ਗੱਲਬਾਤ ਦਾ ਪਾਰਟ 2 ਹੋਣ ਜਾ ਰਿਹਾ ਜੀ ਇਹ। ਤੇ ਬਹੁਤ ਹੀ ਦਿਲਚਸਪ ਇਹ ਵੀਡੀਓ ਹੋਣ ਜਾ ਰਹੀ ਆ। ਪਾਰਟ 1 ਨਾਲੋਂ ਵੀ ਬਹੁਤ ਵਧੀਆ ਪਾਰਟ 2 ਜਿਹੜਾ ਉਹ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਪਾਰਟ 2 ਦੇਖ ਕੇ ਜੇ ਤੁਸੀਂ ਪਾਰਟ 1 ਨਹੀਂ ਦੇਖਿਆ ਤਾਂ ਉਹ ਜ਼ਰੂਰ ਦੇਖੋ। ਬਹੁਤ ਦਿਲਚਸਪ ਗੱਲਾਂ ਨੇ ਜੀ, ਬਾਬਾ ਜੀ ਨੇ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਦੱਸੀਆਂ ਨੇ। ਤੇ ਬਾਬਾ ਜੀ ਬੱਸ ਚਲਾਉਂਦੇ ਹੁੰਦੇ ਸੀ ਮੁੰਬਈ 'ਚ ਆਪਣੀ ਜਵਾਨੀ ਵੇਲੇ, ਤੇ ਟਰੱਕ ਤਾਲੀਬਾਨ ਵੀ ਲੈ ਕੇ ਜਾਂਦੇ ਰਹੇ ਨੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਊਗੀ, ਤੇ ਆਪਣੇ ਸੁਝਾਅ ਸਾਡੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਜੀ। ਤੇ
ਕੋਠੀ ਹੈ, ਜ਼ਿਮੀਂਦਾਰ ਕਿਸਾਨ ਹੈ, ਉਹਦੇ ਵਾਸਤੇ ਵਧੀਆ? ਤੂੰ ਦੱਸ, ਫਿਰ ਮੈਂ ਤੈਨੂੰ ਜਵਾਬ ਦਊਂਗਾ। ਇਹ ਗੱਲ ਪੜ੍ਹਿਆ ਲਿਖਿਆ ਬੱਚਾ।
ਕੋਠੀ ਵਧੀਆ ਹੀ ਆ।
ਵਧੀਆ, ਠੀਕ ਹੈ। ਦੂਜਾ, ਜਿਹੜਾ ਪੈਲਸ ਹੈ, ਉਹ ਕਿਸਾਨ ਵਾਸਤੇ ਵਧੀਆ ਚੀਜ਼ ਹੈ?
ਨਹੀਂ, ਉਹ
ਅੱਛਾ, ਆ ਗਿਆ ਤੂੰ ਹੱਕ ਤੇ। ਤੇਰੀ ਟਰਾਲੀ ਬਾਹਰੋਂ ਕਣਕ ਦੀ ਭਰੀ ਆ ਰਹੀ ਹੈ, ਤੇਰੇ ਕੋਠੀ ਪਾਈ ਹੈ, ਮੀਂਹ ਪੈਣ ਲੱਗ ਗਿਆ, ਕਿੱਥੇ ਖੜਾਵੇਂਗਾ?
ਉਹ ਜੁਗਾੜ ਹੋਣਾ ਚਾਹੀਦਾ।
ਹੈਂ?
ਉਹ ਜੁਗਾੜ ਹੋਣਾ ਚਾਹੀਦਾ।
ਕੋਠੀ 'ਚ ਜੁਗਾੜ ਹੁੰਦਾ ਨਹੀਂ ਉਹ। ਉਹ ਕੋਠੀ 'ਚ ਨਹੀਂ ਹੁੰਦਾ।
ਅੱਛਾ।
ਕੋਠੀ 'ਚ ਤਾਂ ਜੁੱਤੀ ਲਾਹ ਕੇ ਆਉਣਾ ਪਊਗਾ ਤੈਨੂੰ। ਤੀਵੀਂ ਦਾ ਆਰਡਰ ਹੋਊ ਤੇਰੀ ਦਾ।
ਨਾ ਟਰਾਲੀ ਵੜੇ ਉਹ 'ਚ।
ਨਾ ਟਰਾਲੀ ਵੜੇ ਤੇਰਾ, ਨਾ ਮੋਟਰਸਾਈਕਲ, ਨਾ ਤੇਰੀ ਕਾਰ। ਉਹ ਤੈਨੂੰ ਕਹੂਗੀ ਜੁੱਤੀ ਉੱਥੇ ਲਾਹ ਕੇ ਆ, ਪੋਚਾ ਲਾਇਆ ਮੈਂ, ਵੜਿਆ ਸੀ ਕਿਸੇ ਦੇ ਘਰੇ ਮੈਂ। ਅੱਛਾ ਜੀ। ਜੁੱਤੀ ਲੈ ਕੇ।
ਉਹ ਜੇ ਕਮਰਿਆਂ 'ਚ ਬੈਕ ਲਾ
ਉਹ ਨੂੰਹ ਨੇ ਇਹ ਗੱਲ ਕਹੀ ਆਪਦੇ ਸਹੁਰੇ ਨੂੰ, "ਬਾਪੂ ਜੀ, ਮੈਂ ਹੁਣੀ ਪੋਚਾ ਲਾਇਆ।"
ਅੱਛਾ ਜੀ।
ਕੋਠੀ 'ਚ। ਉਹ ਕੋਠੀ ਸਾਡੇ ਕੀ ਕੰਮ ਦੀ ਬਈ?
ਕੋਈ ਕੰਮ ਦੀ ਨਹੀਂ।
ਬੁੱਢੇ ਨੂੰ ਖੰਘ ਆ ਗਈ, ਉਹ ਕਿੱਥੇ ਲੈਟਰਿਨ ਕਰੂਗਾ, ਕਿੱਥੇ ਪਿਸ਼ਾਬ ਕਰੂਗਾ? ਜਿਹੜੇ ਸਾਡੇ ਕੱਚੇ ਘਰ ਤੇ, ਉਦੋਂ ਲੋਕ ਪੱਕੇ ਤੇ।
ਅੱਛਾ ਜੀ।
ਹੁਣ ਘਰ ਪੱਕੇ ਨੇ, ਲੋਕ ਕੱਚੇ ਨੇ।
ਜੀ, ਸਹੀ ਗੱਲ ਹੈ ਜੀ।
ਪਹਿਲਾਂ ਅਸੀਂ ਲੈਟਰਿਨ ਬਾਹਰ ਜਾਂਦੇ ਤੇ ਘਰੋਂ ਖਾਂਦੇ ਤੇ। ਹੁਣ ਬਾਹਰੋਂ ਖਾਂਦੇ ਆ ਕਿ ਲੈਟਰਿਨ ਆ ਕੇ ਘਰੇ ਬਹਿੰਦੇ ਆ, ਉਹ ਵੀ ਚੁੱਲ੍ਹੇ ਦੇ ਨਾਲ। ਇਹਨੂੰ ਚੀਜ਼ ਹੈਗੀ ਆ? ਮੈਨੂੰ ਨਹੀਂ ਲੱਗੀ ਚੰਗੀ, ਸਾਨੂੰ ਤਾਂ ਲੱਗੀ ਨਹੀਂ ਭਾਈ।
ਗਲਤ ਗੱਲ ਹੈ।
ਜਿੰਨਾ ਤੜਕੇ ਉੱਠ ਕੇ ਤੂੰ, ਜੇ ਮੇਰਾ ਖਿਆਲ ਕਹਿੰਦਾ ਵੀ ਉਹ ਮੋੜ ਤੱਕ ਜਾਵੇਂ, ਹਾਂਜੀ, ਲੈਟਰਿਨ, ਮੈਂ ਕਹਿਣਾ ਵੀ ਤੂੰ ਜ਼ਿੰਦਗੀ ਭਰ ਬਿਮਾਰ ਨਹੀਂ ਹੁੰਦਾ।
ਅੱਛਾ ਜੀ।
ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਤੜਕੇ ਪਹਿਲੀ ਚਾਹ ਪੀ ਕੇ ਐਨੂੰ ਵਗ ਜੀਂ, ਯਾਨੀ ਅੱਧਾ ਪੌਣਾ ਕਿਲੋਮੀਟਰ ਜਾਈਂ, ਖੇਤ 'ਚ ਬਾਹਰ ਕਿਤੇ ਵੀ ਮੈਦਾਨ ਫਿਰ ਕੇ ਉਧਰੋਂ ਆਉਂਦਾ ਹੋਇਆ ਦਾਤਣ ਕਿੱਕਰ ਦੀ ਲੈ ਲਈਂ। ਆਹ ਜਿਹੜੇ ਕੋਲਗੇਟ ਨੇ, ਇਹ ਕੀ ਨੇ?
ਕੈਮੀਕਲ ਹੀ ਨੇ।
ਕੈਮੀਕਲ ਨੇ। ਕਿੱਕਰ ਦੀ ਦਾਤਣ ਲੈ ਲਈਂ, ਮਰਦੇ ਦਮ ਤੱਕ ਤੇਰੇ ਦੰਦ ਹਿੱਲ ਗਏ, ਮੈਂ ਬੈਠਾ।
ਠੀਕ ਹੈ ਜੀ।
ਇਹ ਤਾਂ ਉਹਨੂੰ ਨਹੀਂ ਦੇਖਦਾ, ਉਹਨੇ ਦੇਖ ਲਿਆ, ਉਹਨੇ ਦੇਖ ਲਿਆ, ਇਹਨੇ ਨਹੀਂ ਦੇਖਿਆ।
ਆਕੜ ਕਰਦਾ ਹੁਣ।
ਬਚਾਅ ਹੋ ਗਿਆ ਜੀ।
ਆ ਹੋ ਗਿਆ ਸੀ ਕੰਮ।
ਹੋ ਗਿਆ ਸੀ।
ਇਹ ਕੀ ਹੈ, ਇਹ ਆਪਦਾ ਗੱਲਾਂ ਕਰਦਾ ਆਉਂਦਾ, ਭਲਾ ਇਹਦੇ ਕੰਨਾਂ 'ਚ ਮੋਬਾਈਲ ਲਾਇਆ ਹੋਊ। ਇਹ ਦੁਨੀਆ ਹੁਣ ਨਾ ਬੇਟੇ, ਇੱਕ ਐ ਦੱਸ, ਆਪਾਂ ਤੇਜ਼ੀ ਕਰਦੇ ਆ, ਕਿੰਨੇ ਕੁ ਦਿਨ ਕਰੇਗਾ ਤੇਜ਼ੀ? ਚਲ ਇਹੀ ਲਾ ਲੈ।
ਹਾਂਜੀ।
ਤੂੰ ਹੁਣ ਕਾਹਲ ਕਰਦੇ ਵੀ ਆਪਾਂ ਆਹ ਕੰਮ ਸਹੀ ਦਿਨ ਕਰ ਦਈਏ।
ਹਾਂਜੀ।
ਤੇਜ਼ੀ ਕਿੰਨੇ ਕੁ ਦਿਨ ਕਰੇਗਾ? ਜ਼ਿੰਦਗੀ ਤੇਰੀ 60 ਸਾਲ, 70 ਸਾਲ, 80 ਸਾਲ, 100 ਸਾਲ ਹੈ। ਇਹ ਤਾਂ ਮੁੱਕਣਾ ਨਹੀਂ ਕੰਮ ਪੁੱਤ।
ਸਹੀ ਗੱਲ।
ਪਿਆਰ ਨਾਲ ਕੰਮ ਕਰ, ਸ਼ਾਂਤੀ ਨਾਲ ਕਰ, ਇਹ 'ਚ ਗਲਤੀ ਨਾ ਹੋਵੇ।
ਹਾਂਜੀ, ਹਾਂਜੀ, ਹਾਂਜੀ।
ਮੈਂ ਮੇਰੀ ਜ਼ਿੰਦਗੀ 'ਚ ਗੱਡੀ ਚਲਾਇਆ ਟਰੱਕ ਬੰਬੇ।
ਅੱਛਾ ਜੀ।
ਨਾ ਕਿਸੇ ਦਾ ਸ਼ੀਸ਼ਾ ਤੋੜਿਆ, ਨਾ ਆਪਦਾ ਟੁੱਟਣ ਦਿੱਤਾ।
ਅੱਛਾ ਜੀ।
ਤਿੰਨ ਮੰਜ਼ਲੀ ਬੱਸ 7 ਸਾਲ ਚਲਾਤੀ ਸ਼ਹਿਰ 'ਚ।
ਅੱਛਾ ਜੀ।
ਤਿੰਨ ਮੰਜ਼ਲੀ।
ਅੱਛਾ ਜੀ।
80 ਤੋਂ ਲੈ ਕੇ 87 ਤੱਕ।
ਅੱਛਾ, ਮਤਲਬ ਤੁਸੀਂ ਡਰਾਈਵਰ ਸੀਗੇ?
ਹਾਂ।
ਅੱਛਾ।
ਤਿੰਨ ਮੰਜ਼ਲੀ, ਤਾਹਾਂ ਵਾਲੀ ਮੰਜ਼ਲ ਓਪਨ, ਦੋ ਥੱਲੇ ਵਾਲੀਆਂ, ਮਤਲਬ ਸਵਾਰੀਆਂ ਨੂੰ ਛੱਤਾਂ ਵਾਲੀਆਂ। ਇੱਕ ਦੋ ਕੰਡਕਟਰ ਹੁੰਦੇ ਤੇ।
ਅੱਛਾ ਜੀ।
ਉਹਨਾਂ ਨੇ ਘੰਟੀ ਮਾਰਨੀ ਹੈ। 386 ਕਿਲੋਮੀਟਰ ਦਾ ਰੂਟ ਸੀ ਮੇਰੇ ਕੋਲੇ।
ਅੱਛਾ ਜੀ।
7 ਸਾਲਾਂ ਦੇ ਵਿੱਚ ਦੀ ਕਿਸੇ ਦਾ ਸਾਈਕਲ ਟੱਚ ਨਹੀਂ ਸੀ ਹੋਣ ਦਿੱਤਾ।
ਅੱਛਾ, ਮਤਲਬ Bombay 'ਚ ਹੀ ਮਤਲਬ ਚਲਾਉਂਦੇ।
ਬੰਬੇ ਸ਼ਹਿਰ, ਸ਼ਹਿਰ 'ਚ ਹੀ ਚੱਲਣਾ। ਇੱਧਰ ਦੀ ਵੜ ਗਿਆ, ਐਂ ਦੀ ਨਿਕਲਣਾ। ਇੰਡੀਆ ਗੇਟ ਤੋਂ 3 ਵੱਜ ਕੇ 5 ਮਿੰਟ ਤੇ ਚੱਲ ਪੈਣਾ।
ਅੱਛਾ ਜੀ।
3 ਵੱਜ ਕੇ 5 ਮਿੰਟ ਤੇ 12 ਘੰਟਿਆਂ ਬਾਅਦ ਰੁਕ ਜਾਣਾ।
ਅੱਛਾ ਜੀ।
ਆਥਣ ਨੂੰ। ਨਿਤਨੇਮ।
ਠੀਕ ਹੈ।
ਹੁਣ ਤਾਂ ਸਾਡਾ ਬਹੁਤਾ ਨਜ਼ਾਰੇਦਾਰ ਸੀ, ਬਹੁਤਾ ਨਜ਼ਾਰੇਦਾਰ।
ਅੱਛਾ ਜੀ।
ਯਾਰ, ਜਿਹਦੇ ਘਰੇ ਮਰਜ਼ੀ ਤੌੜੀ ਦਾ ਦੁੱਧ ਮਿਲਣਾ।
ਹਾਂਜੀ।
ਜਿਹਦੇ ਘਰੇ ਮਰਜ਼ੀ ਰੋਟੀ ਪਾਣੀ ਖਾ ਲੈ। ਹੁਣ ਜਿਹੜੀ ਅੱਜ ਚਾਹ ਲੱਜ ਤਾਂ ਹੈਗਾ ਨਾ ਪ੍ਰੋਗਰਾਮ, ਹੁਣ ਤਾਂ ਇੰਨੀ ਕੁ ਚਾਹ ਤੇ ਆ ਗਿਆ। ਉਦੋਂ ਕੌਲੇ ਹੁੰਦੇ ਤੇ ਵੱਡੇ ਵੱਡੇ, ਜਿਹਦੇ ਮਰਜ਼ੀ ਘਰੇ ਵਗ ਗਿਆ, ਦੁੱਧ ਦਾ ਡੱਕ ਕੇ ਧਰ ਦੇਣਾ, ਕੋਈ ਚਾਹ ਚੂਹ ਨਹੀਂ ਸੀ।
ਅੱਛਾ ਜੀ।
ਬਸ।
ਤੇ
ਮੱਖਣੀ ਨਾਲ ਰੋਟੀ।
ਅੱਛਾ।
ਘਿਓ ਆਮ ਤੇ ਸਾਡੇ ਪਿੰਡ 'ਚ। ਅੱਜ ਮੈਨੂੰ ਐ ਲੱਗਦਾ ਵੀ ਜੇ ਸਾਡੇ ਪਿੰਡ 'ਚੋਂ ਕਰਨਾ ਹੋਵੇ, ਦੋ ਸੇਰ ਇਕੱਠਾ ਹੁੰਦਾ ਨਹੀਂ ਘਿਓ।
ਅੱਛਾ ਜੀ।
ਅੱਜ ਕਹਿਣਾ ਮੈਂ। ਪਹਿਲੀਆਂ 'ਚ ਐਂ ਕਹਿੰਦੇ ਵੀ ਜੱਗ ਕਰ ਦਿਆਂਗੇ ਘਿਓ ਦਾ।
ਅੱਛਾ ਜੀ।
ਤੌਲਿਆਂ ਦੇ ਤੌਲੇ ਭਰੇ ਹੁੰਦੇ।
ਜਨਾਬ ਵਾਲਾ ਵੀ ਲਾਉਣ ਦੀ ਲੰਗਰ।
ਤੇ ਸ਼ੁੱਧਤਾ 'ਚ ਕਿੰਨਾ ਫਰਕ ਪੈ ਗਿਆ?
ਬਹੁਤਾ। ਬਹੁਤਾ।
ਬਹੁਤ ਜ਼ਿਆਦਾ, ਜ਼ਮੀਨ ਆਸਮਾਨ ਦਾ ਫਰਕ।
ਜ਼ਮੀਨ ਅਸਮਾਨ ਕਿਹੜੀ, ਬਸ ਪਾਣੀ ਘਿਓ ਮੰਨ ਲੈ, ਬਸ ਵੀ ਤਾਂ ਦੂਰ ਹੀ ਵਗ ਗਈ।
ਅੱਛਾ ਜੀ।
ਹਾਂ।
ਤੇ ਮਤਲਬ ਹੁਣ ਮਿਲਾਵਟ ਵੀ ਜ਼ਿਆਦਾ ਹੋਣ ਲੱਗ ਗਈ।
ਯਾਰ ਤੋਂ ਲੈ, ਤੈਨੂੰ ਦੱਸਤੀ ਗੱਲ।
ਜਿਵੇਂ ਹੁਣ ਨਹੀਂ ਪਿੰਡਾਂ 'ਚ ਤਾਂ ਹੁਣ ਜਿਵੇਂ ਹੁਣ ਮੈਂ ਸ਼ਹਿਰ ਰਹਿਣਾ, ਸ਼ਹਿਰਾਂ 'ਚ ਕਹਿੰਦੇ ਨੇ ਵੀ ਪਿੰਡਾਂ ਦਾ ਜਿਹੜੀ ਖੁਰਾਕ ਆ ਉਹ ਵਧੀਆ, ਪਿੰਡਾਂ ਦੀ ਖਾਣੀ ਚਾਹੀਦੀ
ਨਹੀਂ ਪੁੱਤਰ, ਉਹ ਕੀ ਹੈ ਵੀ ਜਿਹੜਾ ਬੰਦਾ ਆਪਦੇ ਘਰ ਵਾਸਤੇ ਬਣਾਉਂਦਾ ਹੈ ਚੀਜ਼, ਉਹ ਅਸੀਂ ਵਧੀਆ ਖਾਂਦੇ ਹਾਂ, ਮੰਨਦੇ ਹਾਂ। ਸ਼ਹਿਰ ਨਾਲ ਫਰਕ ਹੈ। ਇਹ ਮੈਂ ਵੀ ਮੰਨਦਾ। ਸ਼ਹਿਰ ਨਾਲ ਸਾਨੂੰ ਜੇ ਦੁੱਧ ਲੱਸੀ ਵੀ ਅਸੀਂ ਮੁੱਲ ਲੈਂਦੇ ਹਾਂ, ਅਸੀਂ ਗੁਆਂਢੀ ਤੋਂ ਹੀ ਲੈਂਦੇ ਹਾਂ, ਮਤਲਬ ਆਮ ਢੋਲਾ ਢਾਲਾ ਵਾਲਿਆਂ ਤੋਂ ਨਹੀਂ।
ਅੱਛਾ ਜੀ।
ਜਿਵੇਂ ਹੁਣ ਇਹਦੇ ਮੈਸਾਂ ਰੱਖੀਆਂ ਨੇ, ਮੇਰੇ ਹੈ ਨਹੀਂ। ਮੈਂ ਇਹਨੂੰ ਕਹਿ ਦੂੰਗਾ ਵੀ ਚਾਚਾ ਸਾਨੂੰ 3-4 ਲੀਟਰ ਦੁੱਧ ਦੇ ਦਿਆ ਕਰ, ਇਹ ਕੋਈ ਗੱਲ ਹੈ ਜੀ ਭਾਈ। ਤੇਰੀ ਉਮਰ ਕਿੰਨੀ ਹੈ?
21।
ਤੂੰ ਕਿੰਨੀ ਕੁ ਜਗ੍ਹਾ ਮੰਜ਼ਲ ਤੋਂ ਸੱਤ ਛਾਲ ਮਾਰ ਸਕਦਾ ਪੱਕੀ ਸੜਕ ਤੋਂ? ਯਾਨੀ ਜਿਵੇਂ ਛੱਤ ਤੇ ਆਪਾਂ ਖੜ੍ਹ ਜਾਈਏ, ਕਿੰਨੇ ਕੁ ਉੱਚੋਂ ਆ ਕੇ ਡਿੱਗ ਸਕਦਾ?
ਨਹੀਂ, ਮੈਨੂੰ ਡਰ ਲੱਗਦਾ।
ਨਹੀਂ, ਮੈਂ ਤਾਂ ਸੁੱਧਾ ਹੀ ਪੁੱਛਦਾ।
ਨਹੀਂ, ਮੈਂ ਬਸ ਇੱਥੋਂ ਕੁ ਮਾਰ ਦੂੰ।
ਬਸ ਇਹ ਤਾਂ ਉਹ, ਫਿਰ ਅਸੀਂ ਜਵਾਨੀ ਵੇਲੇ ਇਹ ਨਹੀਂ ਪਤਾ ਵੀ ਕਿਹੜੀ ਕੰਧ ਤੋਂ ਕਿੱਧਰ ਦੀ ਟੱਪ ਜਾਂਦੇ ਸੀ।
ਅੱਛਾ ਜੀ।
ਉਦੋਂ ਖੁਰਾਕਾਂ ਸੀ। ਹੁਣ ਖੁਰਾਕ ਨਹੀਂ ਹੈ।
ਅੱਛਾ।
ਬਸ ਚਾਹ ਰੋਟੀ ਸੀ।
ਠੀਕ ਹੈ ਜੀ।
ਆਥਣੇ ਕੋਈ ਸ਼ੌਕੀਆ ਮੁੰਡਾ ਕੋਈ ਪੈਗ ਲਾ ਲੇ, ਲਾ ਲੇ, ਕੋਈ ਨਾ ਲਾਵੇ, ਨਾ ਲਾਵੇ।
ਅੱਛਾ ਜੀ।
ਹਾਂ, ਬਸ ਆਹ ਚੀਜ਼ ਹੈ।
ਠੀਕ ਹੈ ਜੀ। ਤੇ ਮਤਲਬ ਜਵਾਨੀ ਤੋਂ ਲੈ ਕੇ ਕਦੋਂ ਤੱਕ ਤੁਸੀਂ ਕੰਮ ਕੀਤਾ, ਕੀ ਕੰਮ ਕੀਤਾ?
ਮੈਂ ਇਹਨਾਂ ਨੇ ਖੇਤੀ ਕੀਤੀ, ਮੈਂ ਗੱਡੀਆਂ 'ਚ ਵਗ ਗਿਆ।
ਅੱਛਾ ਜੀ।
ਬਸ ਸਹੀ।
ਨਹੀਂ, ਤੁਸੀਂ Bombay ਗੱਡੀ, ਮੈਂ ਕਿਹਾ ਤੁਸੀਂ ਗੱਡੀ ਚਲਾਈ ਆ।
ਹਾਂ।
ਉਹ ਤੋਂ ਇਲਾਵਾ ਤੁਸੀਂ ਕਿੱਥੇ ਕਿੱਥੇ ਗੱਡੀ ਚਲਾਈ ਆ?
ਮੈਂ ਬੰਬੇ ਬਸ ਗੁਹਾਟੀ ਨੂੰ, ਬੰਗਾਲਿਆਂ ਨੂੰ, ਜਿੱਧਰ ਨੂੰ ਮਾਲਕ ਭੇਜਦੇ ਤੇ ਉੱਧਰ ਨੂੰ ਜਾਂਦਾ ਸੀ।
ਅੱਛਾ, ਮਤਲਬ
ਸਾਡਾ ਮਾਲਕ ਸੀ ਬੀ ਆਰ ਚੋਪੜਾ, ਜਿਹੜਾ ਫਿਲਮਾਂ ਦਾ ਡਾਇਰੈਕਟਰ ਹੈ।
ਅੱਛਾ।
B R Chopra.
ਅੱਛਾ ਜੀ।
ਉਹਦੀ ਕੰਪਨੀ ਸੀ ਬੰਬੇ ਲਾਰੀ।
ਅੱਛਾ ਜੀ।
ਉਹਦੇ 'ਚ ਅਸੀਂ ਨੌਕਰ ਸੀ। ਜਦੋਂ ਮੈਂ ਗਿਆ ਸੀ 80 ਗੱਡੀਆਂ ਤੇ ਜਦੋਂ ਆਇਆ 366 ਗੱਡੀਆਂ ਸੀ।
ਅੱਛਾ।
ਵੱਡਾ ਕਾਰੋਬਾਰ ਸੀ ਉਹਦਾ।
ਠੀਕ ਹੈ। ਕਿੰਨੇ ਸਾਲ ਕੀਤਾ ਸੀ ਕੰਮ ਜੀ?
ਮੈਂ ਉਹਦੇ 47 ਸਾਲ ਲਾਇਆ।
ਅੱਛਾ ਜੀ।
ਹਾਂ।
ਠੀਕ ਹੈ ਜੀ। ਬਹੁਤ ਮਤਲਬ ਐਕਸਪੀਰੀਅੰਸ ਆ ਬਾਬਾ ਜੀ ਨੂੰ, 47 ਸਾਲ ਇਹਨਾਂ ਨੇ ਗੱਡੀ ਚਲਾਈ ਆ। ਪੂਰੇ ਭਾਰਤ 'ਚ, ਮਤਲਬ ਪੂਰਾ ਭਾਰਤ ਕਵਰ ਕੀਤਾ ਸੀ।
ਭਾਰਤ ਕੀ, ਮੈਂ ਤਿੰਨ ਵਾਰ ਪਾਕਿਸਤਾਨ ਲੰਘ ਕੇ ਵੀ ਜਾ ਆਇਆ। ਤਾਲਿਬਾਨ 'ਚ। ਅੱਛਾ। ਤਿੰਨ ਵਾਰ। ਉੱਥੇ ਮਸ਼ੀਨ ਲੱਦੀ ਸੀ, ਲਾਰਸਨ ਟੂਬਰੋ ਨੇ ਫੈਕਟਰੀ ਲਾਈ ਸੀ, ਆਲ ਐਂਟੀ।
ਅੱਛਾ ਜੀ।
ਉਦੋਂ ਮੈਂ ਗੱਡੀ ਆਈ ਸੀ ਬਾਹਰ ਤੋਂ, ਆਪਣੇ ਉਦੋਂ ਵੱਡੀਆਂ ਗੱਡੀਆਂ ਨਹੀਂ ਹੁੰਦੀਆਂ, ਤੇ ਜਿਹੜੇ ਘੋੜੇ ਘਾੜੇ ਨੇ ਆਪਣੇ ਤਾਂ ਜਾਣਦਾ ਵੀ ਨਹੀਂ ਕੋਈ, ਛੇ ਚੱਕੀਆਂ ਗੱਡੀਆਂ ਹੁੰਦੀਆਂ।
ਅੱਛਾ ਜੀ।
ਉਦੋਂ ਫਿਰ ਉਹ ਆ ਗਈ ਗੱਡੀ।
ਅੱਛਾ।
ਸਾਡੇ ਕੋਈ ਡਰਾਈਵਰ ਸੀਨੀਅਰ ਚਲਾਵੇ ਨਾ, ਉਹਦੇ ਖੱਬੇ ਪਾਸੇ ਸਟੀਅਰਿੰਗ ਸੀ, ਖੱਬੇ ਪਾਸੇ ਤੋਂ ਹੀ ਚੱਲਦੇ ਤੇ।
ਅੱਛਾ ਜੀ।
ਇੱਕ ਉਦੋਂ ਚੱਲਦੇ ਹੁੰਦੇ ਜਿਹੜਾ ਬੱਸ ਵਰਗਾ ਕੈਬਨ ਹੈ ਛੋਟਾ, ਇਹ ਤੋਂ ਚੱਲਦੇ ਹੁੰਦੇ, ਉਦੋਂ ਤਾਂ ਕਹਿੰਦੇ ਵੀ ਸ਼ੋਅ ਵਾਲੀ ਗੱਡੀ ਹੋਵੇ, ਮੂਹਰੇ ਉਹਦੀ ਸੇਫਟੀ ਸੀ।
ਹਾਂਜੀ।
ਵੀ ਡਰਾਈਵਰ ਮਰੂ ਨਹੀਂ।
ਅੱਛਾ ਜੀ।
ਹੁਣ ਮੇਰਾ ਟਾਇਰ ਪਿੱਛੇ ਸੀ, ਮੈਂ ਮੂਹਰੇ ਸੀ।
ਅੱਛਾ ਜੀ।
ਸਮਝਿਆ ਗੱਲ?
ਹਾਂਜੀ, ਹਾਂਜੀ।
ਬਾਕੀ ਉਦੋਂ ਫਿਰ ਮੈਂ ਉਹ ਚਲਾਇਆ ਸੀ, ਉਦੋਂ ਤਿੰਨ ਵਾਰੀ ਮਨਜ਼ੂਰੀ ਲੈ ਕੇ ਮੈਂ ਤਾਲਿਬਾਨ 'ਚ ਗਿਆ ਸੀਗਾ। ਉੱਥੇ ਬਹੁਤ ਵੱਡਾ ਸੀਮੈਂਟ ਫੈਕਟਰੀ ਲੱਗੀ ਹੈ।
ਅੱਛਾ ਜੀ।
ਪਾਕਿਸਤਾਨ ਦੇ ਵਿੱਚ ਹੀ ਲੰਘ ਕੇ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਹਾਂ, ਉਦੋਂ ਟੇਲਰ ਚਲਾਇਆ ਸੀ ਮੈਂ ਗੱਡੀ, 24 ਗੇਅਰ ਹੁੰਦੇ ਨੇ।
ਅੱਛਾ ਜੀ, 24 ਗੇਅਰ ਹੁੰਦੇ ਆ।
24 ਗੇਅਰ, 12 ਪਿਸਟਨ।
ਅੱਛਾ।
132 ਟਨ ਪਾਸ ਸੀ ਉਹ ਗੱਡੀ।
ਅੱਛਾ ਜੀ।
ਆਪਣੇ ਇੰਡੀਆ 'ਚ ਕੋਈ ਗੱਡੀ ਨਹੀਂ ਉਹਦੀ।
ਠੀਕ ਹੈ ਜੀ।
ਦੋ ਚੈਨੀ ਟਰੱਕ ਲੱਦ ਕੇ ਮੇਰਾ ਵਜ਼ਨ ਹੁੰਦਾ ਹੁੰਦਾ ਜ਼ਿਆਦਾ, ਮਿਲਟਰੀ ਦਾ 100 ਟਨ, 100 ਟਨ ਤੋਂ ਘੱਟ ਹੁੰਦਾ ਹੈ, 50 ਕੁ ਟਨ ਦਾ ਹੁੰਦਾ।
ਅੱਛਾ ਜੀ।
2 ਟਨ, ਦੋ ਟੈਂਕ ਲੱਦ ਕੇ ਜੋ ਮਿਲਟਰੀ ਵਾਲਿਆਂ ਦੇ, ਫਿਰ ਮੈਂ ਕਹਿੰਦਾ ਵੀ ਹਾਂ, ਥੋੜ੍ਹਾ ਬਹੁਤਾ ਹੋਰ ਸਮਾਨ ਧਾਰ ਲਓ ਤਾਂ ਵੀ ਹੁੰਦਾ।
ਠੀਕ ਹੈ।
ਮੈਨੂੰ ਕੋਈ ਦਿੱਕਤ ਨਹੀਂ ਸੀ ਵਜਨ ਬਾਰੇ ਉਹਦੇ।
ਠੀਕ ਹੈ ਜੀ। ਤੇ ਬੰਦਿਆਂ ਦੇ ਸੁਭਾਅ ਜਿਹੜੇ ਨੇ ਹੁਣ, ਜਿਹੜੇ ਪਹਿਲਾਂ ਸੁਭਾਅ ਹੁੰਦੇ ਸੀ?
ਨਾ, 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 ਉਹ ਉਹਦੇ ਨੇੜੇ ਵੀ ਨਹੀਂ ਹੁਣ ਕੋਈ।
ਅੱਛਾ ਜੀ।
ਪਹਿਲੇ ਸੁਭਾਅ ਦੇ ਹੁਣ ਕੋਈ ਨੇੜੇ ਨਹੀਂ। ਪਹਿਲਾਂ ਤਾਂ ਜੇ ਤੇਰੇ ਕਿਸੇ ਬੁੱਢੇ ਨੇ ਡੰਡਾ ਵੀ ਮਾਰਿਆ, ਤੂੰ ਘਰੇ ਜਾ ਕੇ ਨਹੀਂ ਦੱਸਦਾ।
ਅੱਛਾ ਜੀ।
ਹੁਣ ਤੂੰ ਜਵਾਕ ਦੇ ਕਿਸੇ ਦੇ ਮਾੜੀ ਜਿਹੀ ਕੰਨ ਤੇ ਮਾਰੀਂ, ਉਹਨਾਂ ਦੀ ਬੁੜ੍ਹੀ ਆ ਕੇ ਤੇਰੇ ਬਾਰ 'ਚ ਖੌਰੂ ਪੱਟ ਦੂ। ਆਹ ਬੰਦੇ ਦੇ ਪਿਓ ਦਾ ਮੈਂ ਕੁੱਟਿਆ ਹੋਇਆ।
ਅੱਛਾ ਜੀ।
ਇਹ ਮੇਰਾ ਚਾਚਾ ਲੱਗਦਾ, ਸਾਡਾ ਦਾਦਾ ਲੱਗਦਾ।
ਅੱਛਾ ਜੀ।
ਅਸੀਂ ਗੋਲੀਆਂ ਖੇਡਦੇ ਖੇਡਦੇ ਮੈਂ ਤੇ ਇਹਦਾ ਭਤੀਜਾ ਲੜ ਪਏ।
ਅੱਛਾ ਜੀ।
ਉਹਨੇ ਦੋ ਮਾਰੇ ਡੰਡੇ ਉਹਦੇ, ਦੋ ਮੇਰੇ ਮਾਰੇ। ਮੈਂ ਉੱਠ ਕੇ ਘਰ ਨੂੰ ਤੁਰਿਆ ਆਇਆ, ਨਾ ਘਰੇ ਆ ਕੇ ਮੈਂ ਦੱਸਿਆ, ਨਾ ਉਹਨੇ ਦੱਸਿਆ।
<laughs>
ਉਦੋਂ ਸੁਭਾਅ ਹੋਰ ਤੇ ਪੁੱਤ।
ਅੱਛਾ ਜੀ।
ਉਦੋਂ ਅੰਨ 'ਚ ਤਾਕਤ ਸੀ। ਜਿਹੜਾ ਅੰਨ ਸੀ ਉਹ ਸ਼ਾਂਤੀ ਵਾਲਾ ਸੀ।
ਅੱਛਾ ਜੀ।
ਜਿਹੜਾ ਹੁਣ ਅੰਨ ਹੈ, ਇਹ ਜ਼ਹਿਰੀਲਾ ਬਸ।
ਸਹੀ ਗੱਲ।
ਗੱਲ ਤਾਂ ਇੰਨੀ ਹੈ।
ਨਾ, ਓਨੀ ਕੁ ਜ਼ਹਿਰ ਹੋ ਗਈ।
ਓਨੀ ਕੁ ਜ਼ਹਿਰ ਹੋ ਗਈ। ਜੇ ਨਹੀਂ ਹੋਈ ਤਾਂ ਦੱਸ ਦੇ।
ਹੋ ਗਈ।
ਜਿਹਨੂੰ ਮਰਜ਼ੀ ਛੇੜ ਲਈਂ, ਤੈਨੂੰ ਉਹਦੀ ਜਵਾਬ ਦੇਊ। ਗਾਲ ਕੱਢੇਗਾ, ਤੈਨੂੰ 10 ਕੱਢੂਗਾ ਇੱਕ ਦੀ ਬਜਾਏ। ਉਦੋਂ ਜੇ ਕੋਈ ਡੰਡਾ ਮਾਰਦਾ ਤੇ ਕੋਈ ਵਾਸਤਾ।
ਅੱਛਾ ਜੀ।
ਨਾ, ਜੇ ਮੈਂ ਤੇ ਇਹ ਲੜ ਵੀ ਪਏ, ਬਾਈ ਦੀ ਵੇ, ਤੂੰ ਆ ਗਿਆ ਇੱਧਰੋਂ, ਉਹ ਕਿਉਂ ਲੜਦੇ ਓਏ? ਅਸੀਂ ਦੋਏ ਉਹਦੀ ਪਰੇ ਹੋ ਜਾਵਾਂਗੇ।
ਅੱਛਾ ਜੀ।
ਹੁਣ ਇਹ ਨਹੀਂ ਪਤਾ ਤੂੰ ਇਹਦੇ ਕੰਨੀ ਲੱਗ ਜੇ ਜਾਂ ਮੇਰੇ ਕੰਨੀ ਲੱਗ ਜੇ। ਬਸ ਹੁਣ ਆਹ ਕੰਮ ਹੈ।
ਠੀਕ ਹੈ।
ਹੁਣ ਤਾਂ ਇੱਕ ਮੰਡੀਰ ਹੈ। ਚੱਲ ਤੂੰ ਕਦੇ ਦੇਖ ਲਈਂ ਪੰਗਾ ਲੈ ਕੇ, ਮੰਡੀਰ ਨੂੰ ਤੂੰ ਘੇਰ ਲਈਂ, ਉਹ ਫੋਨ ਤੇ ਮਿੰਟਾਂ 'ਚ ਆ ਜਾਣਗੇ, ਮੋਟਰਸਾਈਕਲਾਂ ਤੇ 15-20 ਹੋ ਜਾਂਦੇ ਨੇ ਇਕੱਠੇ। ਉਹ ਕਾਹਦੇ ਵਾਸਤੇ ਹੁੰਦੇ ਨੇ? ਕੀ ਉਹ ਇਨਸਾਨੀਅਤ ਹੈ?
ਨਹੀਂ।
ਉਹਨਾਂ ਨੂੰ ਹੋ ਸਕਦਾ ਜਿਹਨਾਂ ਨੇ ਫੋਨ ਕਰਿਆ ਵੀ ਇਹਨੂੰ ਹਟਾ ਦੇ ਜਾ ਕੇ। ਜੇ ਮੈਂ ਤੇ ਇਹ ਲੜ ਪਏ, ਤੇ ਜੇ ਤੂੰ ਇਹਦਾ ਦੋਸਤ ਹੈ, ਤੇਰਾ ਆ ਕੇ ਹੱਕ ਤੈਨੂੰ ਹਟਾਉਣ ਦਾ ਹੈ। ਜੇ ਤੂੰ ਆ ਕੇ ਦੋ ਤੈਂ ਧਰਤੀਆਂ, ਗੱਲ ਤਾਂ ਮੈਂ ਇਹਦੀ ਪਾਊਂ।
ਅੱਛਾ ਜੀ।
ਇੱਥੇ ਹੁੰਦੀਆਂ ਨੇ ਇਹ ਗੱਲਾਂ। ਮਾਰ ਕੋਈ ਹੋਰ ਜਾਂਦਾ ਹੈ। ਉਹ ਉੱਥੇ ਮੁੰਡਾ ਮਰਿਆ।
ਅੱਛਾ ਜੀ।
ਉਹ ਉੱਥੇ। ਉਹਦੇ ਸੱਤ ਜਣੇ ਅੜੇ ਹੋਏ।
ਅੱਛਾ ਜੀ।
ਆ ਡਿੱਗ ਪਏ। ਮਾਰ ਕੇ ਹੋਰ ਗਏ ਤੇ ਅੜ ਹੋਏ। ਇਹ ਚੀਜ਼ਾਂ ਹੁੰਦੀਆਂ ਨੇ ਪੁੱਤਰਾ, ਜਿਹੜੇ ਅਗਲੇ ਜ਼ਮਾਨੇ ਤੋਂ ਉਹਨਾਂ ਵਰਗੇ ਤਾਂ ਆਪਾਂ ਬਹੁਤ ਦੂਰ ਵਾਜੋ ਉਹਨਾਂ ਤੋਂ ਤਾਂ।
ਅੱਛਾ ਜੀ।
ਬਹੁਤ ਦੂਰ।
ਠੀਕ ਹੈ ਜੀ।
ਮਾਂ ਬੇਟੀ ਦੀ ਕੋਈ ਇੱਜ਼ਤ ਕਰਦਾ ਹੈ? ਤੇਰਾ ਟੱਬਰ ਹੋ ਗਿਆ, ਉਹ ਮੇਰੀ ਧੀ ਲੱਗਦੀ ਹੈ। ਮੈਂ ਉਹਨੂੰ ਕੀ ਜਾਣਦਾ? ਮੈਂ ਜੇ ਬੁੱਢਾ ਹੀ ਹਾਂ, ਮੈਂ ਗਲਤ ਸੋਚੀ। ਸਾਡੇ ਵੇਲੇ ਇਹ ਸੋਚਾਂ ਨਹੀਂ ਤੀਆਂ ਨਾ। ਤੇਰੇ ਘਰੇ ਵਗ ਗਏ, ਤੇਰੀ ਮਾਂ ਭੈਣ ਹੈ, ਉਹ ਸਾਡੀ ਮਾਂ ਭੈਣ ਹੈ।
ਅੱਛਾ ਜੀ।
ਉਦੋਂ ਨੀਤਾਂ 'ਚ ਫਰਕ ਨਹੀਂ ਸੀ। ਹੁਣ ਨੀਤਾਂ ਬਦਲ ਗਈਆਂ ਸਾਡੀਆਂ।
ਇਹਦਾ ਮਤਲਬ ਮੁੱਖ ਕਾਰਨ ਕੀ ਹੈ ਇਸ ਚੀਜ਼ ਦਾ?
ਮੁੱਖ ਕਾਰਨ ਮੇਰੇ ਹਿਸਾਬ ਨਾਲ ਤਾਂ, ਚਲੋ ਤੇਰੇ ਹਿਸਾਬ ਨਾਲ ਤਾਂ ਕੋਈ ਹੋਰ ਚੀਜ਼ ਹੋਊ, ਮੇਰੇ ਹਿਸਾਬ ਨਾਲ ਤਾਂ ਮਨ ਦੇ ਉੱਤੇ ਸਿਆਣੇ ਕਹਿੰਦੇ ਨੇ ਵੀ ਜੈਸਾ ਭੋਜਨ ਖਾਵਾਂਗੇ, ਉਹ ਅਸਰ ਕਰੂ। ਇਹ ਤਾਂ ਤੂੰ ਮੰਨਦਾ?
ਹਾਂਜੀ, ਹਾਂਜੀ, ਹਾਂਜੀ।
ਇਹ ਤਾਂ ਤੂੰ ਪੜ੍ਹਿਆ ਲਿਖਿਆ ਹੈ। ਹੁਣ ਤੂੰ ਲਾ ਲੈ ਵੀ ਪਹਿਲੇ ਅੱਜ ਦੇਵਤੇ ਮਾਸ ਮੀਟ ਨਹੀਂ ਤੇ ਖਾਂਦੇ।
ਅੱਛਾ ਜੀ।
ਰਾਖਸ਼ ਖਾਂਦੇ ਤੇ। ਰਾਖਸ਼ਾਂ ਤੇ ਦੇਵਤਿਆਂ ਦਾ ਫਰਕ ਲਾ ਲੈ ਹੁਣ ਕੀ ਹੈ।
ਅੱਛਾ ਜੀ।
ਇਹ ਤਾਂ ਤੂੰ ਮੰਨਦਾ ਹੈ? ਹੁਣ ਜਿਹੜੇ ਹੈਗੇ ਨੇ, ਹੁਣ ਸਾਰਿਆਂ ਦੀ ਵੀ ਰਾਖਸ਼ ਬੁੱਧੀ ਹੋ। ਹੁਣ ਗਰੀਬ ਅਮੀਰ ਆਥਣ ਨੂੰ ਕਹਿੰਦਾ, ਯਾਰ ਪਾਈਆ ਦਾਰੂ ਪੀਏ, ਇਹ ਆਊ ਕਿੱਥੋਂ ਬਈ? ਜਿਹੜੇ ਦਿਹਾੜੀਦਾਰ ਬੰਦੇ ਨੇ, ਉਹ ਇਹ ਨਹੀਂ ਸੋਚਦੇ ਵੀ ਮੈਂ ਰੁਪਈਆ 400, 500 ਕਮਾਇਆ, ਮੈਂ ਦਾਰੂ ਕਿਉਂ ਪੀਵਾਂ ਬਈ? 250 ਦੀ ਬੋਤਲ ਹੈ, ਜੇ ਮੈਂ 250 ਦਾ ਦੁੱਧ ਲਿਆਵਾਂ, ਜੇ 50 ਰੁਪਏ ਕਿਲੋ ਵੀ ਲਾਈਏ ਆਪਾਂ, ਕਿੰਨਾ ਆ ਗਿਆ 250 ਦਾ? 5 ਕਿਲੋ ਆ ਗਿਆ। 5 ਕਿਲੋ ਦੀ ਖੀਰ ਬਣਾ ਲਾ, ਸਾਰਾ ਟੱਬਰ ਖਾਊਗਾ। ਉਹ 250 ਦੀ ਲਿਆ ਕੇ ਸ਼ਰਾਬ ਦੀ ਪੀ ਕੇ ਬੋਤਲ, ਉਹਨੇ ਇਕੱਲੇ ਨੇ ਪਿਸ਼ਾਬ ਕਰ ਦੇਣਾ। ਉਹਦੀ ਲੱਜਤ ਕੀ ਹੈ? ਦੁੱਧ ਪੀਵੇਂਗਾ, ਤੇਰੀ ਸਿਹਤ ਨੂੰ ਤਾਂ ਲੱਜਤ ਦੇਊ। ਸ਼ਰਾਬ ਪੀਵੇਂਗਾ, ਕੀ ਲੱਜਤ ਦੇਊ?
ਸਹੀ।
ਆ ਬੈਠਾ, ਸਾਡੇ ਪਿੰਡ ਕੋਈ ਠੇਕਾ ਨਹੀਂ ਸੀ।
ਅੱਛਾ ਜੀ।
ਅੱਜ ਠੇਕੇ ਤੋਂ ਰੋਜ਼ ਦੀਆਂ ਮੈਨੂੰ ਲੱਗਦਾ ਵੀ ਦੋ ਚਾਰ ਬੋਰੀਆਂ ਵਿਕਦੀਆਂ ਨੇ। ਸਾਡੇ ਵੇਲੇ ਤਾਂ ਕੋਈ ਠੇਕਾ ਨਹੀਂ ਸੀ। ਮੇਰੇ ਯਾਦ ਹੈ, ਮੇਰੇ ਬਾਪ ਦਾ ਫੱਫੜ ਆਉਂਦਾ ਹੁੰਦਾ, 1 ਰੁਪਏ ਦੀ ਇੱਕ ਬੋਤਲ ਸੀ, ਮੈਂ ਲਾਲਾਂ ਤੋਂ ਲੈ ਕੇ ਆਉਂਦਾ ਹੁੰਦਾ।
ਅੱਛਾ ਜੀ।
ਉਹ 6-6 ਮਹੀਨੇ ਮੁੜਦਾ ਨਾ। ਉਹ ਰੁਲਦੀ ਹੁੰਦੀ। ਮੇਰੇ ਤਾਏ ਚਾਚੇ ਹੋਰੀਂ ਪੰਜ ਭਾਈ ਸੀ। ਉਹਨੂੰ ਕੋਈ ਨਹੀਂ ਸੀ ਪੀਂਦਾ।
ਅੱਛਾ ਜੀ।
ਉਹ ਜਿਹੜੀ ਪਾਈਆ ਪੀ ਗਿਆ, ਬੁੜ੍ਹਾ ਪੀ ਗਿਆ, ਉਹ ਵੀ ਰੁਲਦੀ। ਜਿੱਦੇ ਉਹ ਆ ਜਾਂਦਾ, ਮੇਰਾ ਬਾਬਾ ਕਹਿੰਦਾ, ਲੈ ਵੀ ਜਾ ਫੇਰ। ਮੈਂ ਕਹਿੰਦਾ, ਇੱਕ ਆਨਾ ਲਊਂਗਾ, ਕੰਮ ਤੇਰਾ ਇੱਥੇ ਹੀ ਕਰ ਦਿੰਦਾ। ਉਹ ਬੁੜ੍ਹਾ ਕਹਿੰਦਾ, ਆਨੇ ਤੇ ਕੀ ਕਰੇਗਾ? ਮੈਂ ਦਾਰੂ ਮੰਗਾਈ ਹੈ ਤੇਰੇ ਤੋਂ। ਮੈਂ ਕਹਿੰਦਾ, ਦਾਰੂ ਮੈਂ ਲਿਆ ਕੇ ਦਊਂ? ਕਿਉਂ ਮੈਨੂੰ ਪਤਾ ਹੁੰਦਾ ਵੀ ਉਹ ਪਈ ਹੈ ਬਚੀ। ਉਹ ਪੌਣੀ ਪਈ ਹੁੰਦੀ, ਮੈਂ ਫੇਰ ਧਰ ਦਿੰਦਾ ਮੂਹਰੇ।
ਅੱਛਾ।
ਉਹ ਕਈ ਵਾਰ ਚਾਰ ਚਾਰ ਵਾਰਾਂ ਚ ਪੀ ਕੇ ਜਾਂਦਾ ਹੁੰਦਾ।
ਅੱਛਾ ਜੀ।
ਅੱਜ ਤੂੰ ਬੋਤਲ ਲਿਆ, ਆਥਣ ਨੂੰ ਮੁੰਡੇ ਸਤਿ ਸ੍ਰੀ ਅਕਾਲ ਕਰ ਦੇਣਗੇ, ਨਹੀਂ ਪਤਾ ਵੀ ਦੋ ਹੀ ਆ ਜਾਣ। ਦੱਸ ਕੀ ਕਰੇਗਾ?
ਸਹੀ ਹੈ।
ਹੈਂ? 6-6 ਮਹੀਨੇ ਮੈਂ ਦੇਖਿਆ ਉਹ ਪਈ ਮੇਰੇ ਬਚਪਨ 'ਚ।
ਅੱਛਾ ਜੀ।
ਮੈਂ ਬਚਪਨ ਬਹੁਤ ਰੰਗੀਲਾ ਮਾਰਿਆ ਸੀ।
ਠੀਕ।
ਬਹੁਤ ਜ਼ਿਆਦਾ ਖੁਸ਼ੀਆਂ 'ਚ। ਯਾਨੀ ਉਹ ਮਾਲਕ ਦੀਆਂ ਖੇਡਾਂ ਸੀ।
ਠੀਕ ਹੈ।
ਹਾਂ।
ਬਹੁਤ ਵਧੀਆ ਲੱਗੇ ਤੁਹਾਨੂੰ ਮਿਲ ਕੇ।
ਚਲੋ ਚੰਗੀ ਗੱਲ ਹੈ ਭਾਈ ਜੀ ਆਇਆਂ।
ਆਸ ਕਰਦੇ ਹਾਂ ਹੁਣ ਫੇਰ ਵੀ।
ਹਾਂ, ਚਾਹ ਪਾਣੀ ਦੱਸੋ, ਪਹਿਲੀ ਗੱਲ ਤਾਂ ਇਹ ਦੱਸੋ। ਆਉਂਦੇ ਜਾਂਦੇ ਤਾਂ ਰਹਿਣੀ ਹੈ ਇਹ ਤਾਂ ਕੰਮ।
ਹਾਂ, ਤੇ ਅਸੀਂ ਫੇਰ ਆਵਾਂਗੇ, ਤੁਹਾਡੇ ਨਾਲ ਖਾਸ ਰੱਖੂੰਗਾ ਇੰਟਰਵਿਊ।
ਕੋਈ ਨਾ, ਕੋਈ ਨਾ।
ਮਤਲਬ ਸਵਾਲ ਜਵਾਬ ਦੇ।
ਕੋਈ ਨਾ, ਕੋਈ ਨਾ।
ਠੀਕ ਹੈ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।